ਅੱਗਲੇ ਚਰਚਾ 'ਚ ਬਜਾਜ ਕਰ ਰਹੇ ਨੇ ਕੁਝ ਕਹ ਰਹੇ ਨੇ ਇਸ ਉਪਾਸਨਾ ਦੇ ਨਾਮ ਉੱਤੇ ਭਗਵੰਤ ਮਾਨ ਨੂੰ ਹਟਾਉਣਾ ਹੈ ਕੁਝ ਕਹ ਰਹੇ ਨੇ ਇਸ ਉਪਾਸਨਾ ਦੇ ਨਾਮ ਦੇ ਉੱਤੇ ਰਾਜ ਸਭਾ 'ਚ ਜਾਣਾ ਹੈ ਪਰ ਮੈਨੂੰ ਹੈਰਾਨ ਕਿਸ ਗੱਲ ਦੀ ਆ ਜਿਹੜਾ ਸੰਗਿਆਨ ਤੁਹਾਨੂੰ ਲੈਣਾ ਚਾਹੀਦਾ ਉਹ ਇਹ ਆ ਤਿੰਨ ਸਾਲ ਹੋ ਗਏ ਨੇ ਸਰਕਾਰ ਸੁੱਤੀ ਪਈ ਸੀ ਜਦੋਂ ਪੰਜਾਬ ਤੇ ਡਰੱਗਸ ਚਰਮ ਸੀਮਾ ਤੇ ਸੀਗਾ ਸਕੂਲਾਂ 'ਚ ਵੀ ਨਸ਼ਾ ਪਹੁੰਚ ਚੁੱਕਿਆ ਹੈ ਕੋਈ ਬਰਗ ਨਹੀਂ ਬੱਚਿਆ ਜਿਹੜਾ ਇਸ ਨਸ਼ੇ ਤੋਂ ਬੱਚਿਆ ਹੋਵੇ ਹੁਣ ਕਹਿੰਦੇ ਅਸੀਂ ਡਰੱਗਸ ਦੇ ਉੱਤੇ ਬਹੁਤ ਜ਼ੋਰਦਾਰ ਵਾਰ ਕਰ ਦਿੱਤਾ ਕਿੰਨਾ ਜ਼ੋਰਦਾਰ ਵਾਰ ਕਰ ਦਿੱਤਾ ਕਹਿੰਦੇ ਜੀ ਦੇਖੋ ਕੇਜਰੀਵਾਲ ਵੀ ਉਤੋਂ ਫ੍ਰੀ ਹੋ ਗਿਆ ਉਹ ਵੀ ਪੰਜਾਬ ਆ ਕੇ ਬੈਠ ਗਿਆ ਇੰਨਾ ਜ਼ੋਰਦਾਰ ਅਸੀਂ ਵਾਰ ਕਰ ਦਿੱਤਾ ਪਿੰਸਾਲ ਕਿੱਥੇ ਸੁੱਤੇ ਸੀ ਤੁਸੀਂ ਔਰ ਕੱਲ ਮੈਂ ਪੜ੍ਹ ਰਿਆ ਸੀ ਟਵੀਟ ਜ਼ੋਰਦਾਰ ਵਾਰ ਕਿੰਨਾ ਜ਼ੋਰਦਾਰ ਆ 1,81,000 ਰੁਪਏ ਫੜਿਆ ਟਿਕਲਾ ਕਿ ਕਿੰਸੀ ਦਾ ਜ਼ੋਰਦਾਰ ਵਾਰ ਇੰਨਾ ਹੈ ਕਿ ਕੱਲ ਭਗਵੰਤ ਮਾਨ ਜੀ ਨੇ ਹਿਸਟੋਰੀਕਲ ਕੰਮ ਕੀਤਾ ਹੈ 181000 ਰੁਪਿਆ ਡਰਗ ਮਨੀ ਫੜ ਲਈ 180 ਨਾ ਵੱਡਾ ਜ਼ੋਰਦਾਰ ਵਾਰ ਕੀਤਾ ਜਿਹੜੇ ਨਸ਼ਾ ਤਸਕਰ ਨੇ ਉਹ ਆਮ ਆਦਮੀ ਪਾਰਟੀ ਚ ਰਾਜ ਕਰ ਰਹੇ ਨੇ ਇਥੋਂ ਦੇ ਟਰੈਵਲ ਏਜੰਟ ਜਿਹੜੇ ਨੇ ਜਿਨ੍ਹਾਂ ਨੇ ਹਜ਼ਾਰਾਂ ਹਜ਼ਾਰਾਂ ਬੇਗੁਨਾ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਨਾਮ ਕਰਾ ਕਰਾ ਕੇ ਲੁੱਟ ਲੁੱਟ ਕੇ ਉਹਨਾਂ ਨੂੰ ਵਿਦੇਸ਼ਾਂ ਚ ਜੇ ਲੱਭੇਣ ਵਾਸਤੇ ਭੇਜਨ ਵਾਸਤੇ ਭੇਜ ਦਿੱਤਾ ਏ ਉਹ ਆਮ ਆਦਮੀ ਪਾਰਟੀ ਦੇ ਰਾਜ ਚ ਰਾਜ ਕਰ ਰਹੇ ਹਨ ਭਗਵੰਤ ਮਾਨ ਜੀ ਨੂੰ ਇਹ ਤੇ ਚਿੰਤਾ ਹੈ ਕਿ ਕੇਜਰੀਵਾਲ ਜੀ ਜਦੋਂ ਆਉਣਗੇ ਉਦੋਂ 50 ਗੱਡੀਆਂ ਦਾ ਕਾਫਲਾ ਉਹਨਾਂ ਨੂੰ ਲੈ ਕੇ ਆਊਗਾ ਪਰ ਭਗਵੰਤ ਮਾਨ ਜੀ ਨੂੰ ਇਹ ਚਿੰਤਾ ਨਹੀਂ ਕਿ ਜਿਨ੍ਹਾਂ ਨੇ ਪੰਜਾਬ ਦੇ ਬੇਕਸੂਰ ਲੋਕਾਂ ਦੇ ਬੱਚਿਆਂ ਨੂੰ ਵਿਦੇਸ਼ਾਂ ਚ ਧੱਕ ਤੱਕ ਕੇ ਉਹਨਾਂ ਦੀਆਂ ਜ਼ਮੀਨਾਂ ਹੜੱਪ ਲਈਆਂ ਨੇ ਉਹਨਾਂ ਤੇ ਕੋਈ ਕਾਰਵਾਈ ਕਰੀਏ ਇਹਦਾ ਭਗਵੰਤ ਮਾਨ ਜੀ ਨੂੰ ਕੋਈ ਚਿੰਤਾ ਨਹੀਂ ਫਿਸ ਕਰਕੇ ਮੈਂ ਜ਼ਰੂਰ ਇਹ ਪੁੱਛਣਾ ਚਾਹਣਾ ਭਗਵੰਤ ਮਾਨ ਜੀ ਨੂੰ ਇਹਦਾ ਕੱਲ ਦਾ ਜੀਸੀਪੀ ਦੀ ਫੋਟੋ ਦਿਖਾਉਂਦੇ ਪਏ ਜੇ ਤੇ ਜੀਸੀਪੀ ਹੁਣ ਤੱਕ ਪਿਛਲੇ 3 ਸਾਲ ਤੋਂ ਕਿੱਥੇ ਜੰਗ ਖਾੜੀ ਸੀਗੀ ਇਹ ਜਿਹੜੀ ਜ਼ੋਰਦਾਰ ਵਾਰ ਕੀਤਾ ਇਹ ਦਿੱਲੀ ਹਾਰਨ ਤੋਂ ਬਾਅਦ ਤੁਹਾਨੂੰ ਪੰਜਾਬ ਚ ਇੱਥੇ ਆਇਆ ਏ ਇਹ ਜ਼ੋਰਦਾਰ ਵਾਰ ਜਿੱਦਨ ਦੀ ਸਰਕਾਰ ਬਣੀ ਸੀ ਉਸ ਦਿਨ ਤਾਂ ਕਿੱਥੇ ਸੀਗਾ ਜ਼ੋਰਦਾਰ ਵਾਰ ਔਰ ਜੇ ਜ਼ੋਰਦਾਰ ਵਾਰ ਚ ਤੁਹਾਨੂੰ 1,81,000 ਰੁਪਏ ਮਿਲਿਆ ਏ ਹੁਣ ਅਗਲੇ ਜ਼ੋਰਦਾਰ ਵਾਰ ਦੇ ਅੰਦਰ ਇਹਦਾ ਮਤਲਬ ਹੋ ਗਿਆ ਕਿ ਇਹ ਤੁਹਾਡਾ ਜ਼ੋਰਦਾਰ ਵਾਰ ਆ ਜਿੱਥੇ 1,81,000 ਮਿਲੂਗਾ ਵੀ ਡਰਗ ਮਨੀ 1,81,000 ਬੜੇ ਸ਼ਰਮ ਦੀ ਗੱਲ ਆ ਕੇਵਲ ਔਰ ਕੇਵਲ ਹੁਣ ਅਰ ਇੱਕ ਮਸੀਹਾ ਦੇ ਤੌਰ ਤੇ ਪੇਸ਼ ਕਰਨਾ ਹੈ ਜਿਹੜਾ ਦਿੱਲੀ ਤੋਂ ਭਗੌੜਾ ਏ ਉਸ ਨੂੰ ਦਿਖਾਉਣਾ ਕਿ ਕੇਜਰੀਵਾਲ ਜੀ ਪੰਜਾਬ ਚ ਆ ਗਏ ਨੇ ਹੁਣ ਕੰਮ ਸ਼ੁਰੂ ਹੋ ਗਏ ਨੇ ਪਰ ਇਹ ਸਾਰੀ ਕੇਜਰੀਵਾਲ ਜੀ ਦੀ ਰਣਨੀਤੀ ਆ ਮੈਂ ਬਸ ਪੰਜਾਬ ਦੇ ਲੋਕਾਂ ਨੂੰ آگਾਹ ਕਰਨਾ ਆਇਆ ਹਾਂ ਦਿੱਲੀੋਂ ਅਸੀਂ ਤੁਹਾਨੂੰ ਭਜਾ ਕੇ ਨੂੰ ਇੱਥੇ ਭਜਾ ਭਜਾਤਾ ਦਿੱਲੀ ਦੇ ਲੋਕਾਂ ਨੇ ਇਹ ਕਹਿੰਦਾ ਸੀ ਮੈਂ ਦਿੱਲੀ ਦਾ ਮਾਲਿਕ ਹਾਂ ਦਿੱਲੀ ਲੋਕਾਂ ਨੂੰ ਕਿਰਾਏਦਾਰ ਜੋਗਾ ਨਹੀਂ ਛੱਡਿਆ ਹੁਣ ਤੁਹਾਡੀ ਵਾਰੀ ਆ ਜਿਹੜਾ ਸੰਜੀਵ ਅਰੋੜਾ ਇਲੈਕਸ਼ਨ ਲੜ ਰਿਹਾ ਉਹਨੂੰ ਡੱਟ ਕੇ ਹਰਾਓ ਕਿਸੇ ਪਾਰਟੀ ਨੂੰ ਜਿਤਾਓ ਪਰ ਉਹਨੂੰ ਡੱਟ ਕੇ ਹਰਾਓ ਕਿਉਂਕਿ ਉਹਦਾ ਜਿੱਤਣ ਦਾ ਮਤਲਬ ਹੈ ਤੁਹਾਡੀ ਇੱਕ ਰਾਜਸਭਾ ਹੋਰ ਖੁੱਸ ਜਾਣੀ ਤੁਹਾਡੇ ਉੱਥੋਂ ਪਹਿਲਾਂ ਰਾਜਸਭਾ ਵੇਚਤੀਆਂ ਨੇ ਹੁਣ ਰਾਜਸਭਾ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ ਸਾਰੇ ਪੰਜਾਬ ਦੇ ਦਫ਼ਤਰਾਂ ਦੇ ਅੰਦਰ ਅਜਾਮ ਆਮੀ ਪਾਰਟੀ ਲੋਕਾਂ ਦਾ ਕਬਜ਼ਾ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ ਅੱਜ ਸਾਰੇ ਭਗਵੰਤ ਮਾਨ ਜੀ ਦੇ アドਵਾਈਜ਼ਰ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਲਿਆ ਲਿਆ ਕੇ ਬਿਠਾ ਦਿੱਤੇ ਨੇ ਪੰਜਾਬ ਨੂੰ ਕਬਜ਼ਾ ਕਰਨ ਦਾ ਤਰੀਕਾ ਇਹਨਾਂ ਨੇ ਲੱਭਾ ਏ ਪੰਜਾਬ ਦੇ ਰਿਸੋਰਸ ਦੇ ਦੇ ਨਾਲ ਅਜਾੜਿਆ ਜਾ ਰਿਹਾ ਹੈ ਪੰਜਾਬ ਦਾ ਕਰੋੜ ਰੁਪਏ ਅਖਬਾਰਾਂ ਦੇ ਅੰਦਰ ਇਸ਼ਤਿਹਾਰ ਲਗਾ ਕੇ ਪੰਜਾਬ ਤੋਂ ਬਾਹਰ ਉਜਾੜਿਆ ਜਾਂਦਾ ਹੈ ਪੰਜਾਬ ਦਾ ਪੈਸਾ ਕਿਉਂਕਿ ਦਿੱਲੀ ਤੇ ਬੱਚੀ ਨਹੀਂ ਹੁਣ ਮੈਂ ਕੋ ਹੁਣ ਤੁਹਾਡਾ ਪੈਸਾ ਲੁੱਟਣਗੇ ਅੱਗੇ ਤੇ ਤੁਹਾਡਾ ਕਈ ਕਰੋੜਾ ਲੱਗਦਾ ਸੀਗਾ ਹੁਣ ਤੂੰ ਪੰਜ ਗੁਣਾ ਹੋਰ ਕਰ ਲਿਓ ਜੇ ਹੁਣ ਅਖਬਾਰਾਂ ਦੇ ਅੰਦਰ ਸੈਂਕੜੇ ਕਰੋੜਾਂ ਦਾ ਐਡ ਨਹੀਂ ਲਗਿਆ ਕਰੂ ਹਜ਼ਾਰਾਂ ਕਰੋੜਾਂ ਦਾ ਐਡ ਲਗਿਆ ਕਰੂ ਹੁਣ ਟੀਵੀਾਂ ਦੇ ਅੰਦਰ ਸੈਂਕੜੇ ਕਰੋੜ ਨਹੀਂ ਜਾਇਆ ਕਰੇਗਾ ਹਜ਼ਾਰਾਂ ਕਰੋੜ ਜਾਇਆ ਕਰੇਗਾ ਕਿਉਂਕਿ ਹੁਣ ਦਿੱਲੀ ਵੀ ਐਡ ਵੀ ਨਹੀਂ ਆਗੀ ਇਸ ਕਰਕੇ ਕੇਜਰੀਵਾਲ ਜੀ ਨੂੰ ਮਸੀਹਾ ਦਿਖਾਉਣ ਵਾਸਤੇ ਪੰਜਾਬ ਨੂੰ ਜੋ ਰੋੜਿਆ ਜਾ ਰਿਹਾ ਪੰਜਾਬ ਦੇ ਰਿਸੋਰਸਸ ਨੂੰ ਜੋ ਲੁੱਟਿਆ ਜਾ ਰਿਹਾ ਹੈ ਦੁਮਾ-ਧਮਾਹਾਂ ਦੇ ਨਾਲ ਕੇਜਰੀਵਾਲ ਜੀ ਨੂੰ ਜਹਾਜ਼ਾਂ ਦੇ ਅੰਦਰ ਸੈਰ ਕਰਾਉਣ ਵਾਸਤੇ ਰਿਕਵਟਰਾ ਸੈਰ ਕਰਾਉਣ ਵਾਸਤੇ ਜੋ ਉਹਨਾਂ ਦਾ ਪੈਸਾ ਉਜਾੜਿਆ ਜਾ ਰਿਹਾ ਇਹ ਬੜੀ ਸ਼ਰਮ ਦੀ ਗੱਲ ਆ ਭਗਵੰਤ ਮਾਨ ਜੀ ਨੂੰ ਜਵਾਬ ਦੇਣਾ ਚਾਹੀਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਾਂ ਕੇਜਰੀਵਾਲਾ ਜਾਂ ਕੇਜਰੀਵਾਲ ਦਾ ਸੈਕਟਰੀ ਆ ਜਿਹਨੂੰ Z+ ਬੇਬਕ ਕੁਮਾਰ ਜਿਹਨੂੰ Z+ ਸੁਰੱਖਿਆ ਇੱਥੇ ਦਿੱਤੀ ਗਈ ਆ ਜਾਂ ਮੁੱਖ ਮੰਤਰੀ ਰਾਗਵ ਚੱਡਾ ਹੈ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ ਇਹ ਪਾਟਕਿਆ ਜਿਹਨੂੰ ਜੈਡਪਾ ਸੁਰੱਖਿਆ ਦਿੱਤੀ ਗਈ ਆ ਪੰਜਾਬ ਨੂੰ ਪੰਜਾਬੀਆਂ ਦੇ ਹੱਤੋਂ ਖੋਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕੇਜਰੀਵਾਲ ਜੀ ਕਦੀ ਇੱਚ ਕਾਮਯਾਬ ਨਹੀਂ ਹੋਊਗਾ ਸਿੱਖ ਸਾਹਿਬ ਜਿਹੜਾ ਕਿਸਾਨ ਅੰਦolan ਚੱਲ ਰਿਹਾ ਹੈਗਾ ਕਾਂਦੀ ਅਸੀਂ ਕਿ ਹਮਨੇ ਸਭ ਤੋਂ ਪਹਿਲਾਂ ਟਿੱਕ ਚੰਡੀਗੜ੍ਹ ਦਾ ਉਹਨੂੰ ਲੈ ਕੇ ਕੀ ਗਏਗੇ ਕਿ ਕਿਸਾਨਾਂ ਦੀਆਂ ਜਿਹੜੀਆਂ ਜ਼ਰੂਰ ਮੰਗਾਂ ਬਿਲਕੁਲ ਜੀ ਕਿਸਾਨਾਂ ਦੇ ਮੰਗਾ ਵਾਸਤੇ ਜਿਹੜੀ ਗੱਲਬਾਤ ਸਰਕਾਰ ਤੇ ਸਾਡੀ ਇਨੀਸ਼ੀਏਟ ਕਰਕੇ ਉਹਨਾਂ ਨਾਲ ਗੱਲਬਾਤ ਕਰ ਰਹੀ ਆ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੇ ਮੰਗਾ ਇਹ ਅੜਿੱਤਾ ਜਿੱਤੇ ਹੱਲ ਹੋਣਿਆ ਚਾਹੀਦੀਆਂ ਨੇ ਅਸੀਂ ਬਿਲਕੁਲ ਇਸ ਗੱਲ ਤੇ ਉਹਨਾਂ ਦਾ ਸਾਥ ਦਿੰਦੇ ਆਂ ਔਰ ਮੈਂ ਬਸ ਕਿਸਾਨ ਜਥੇਬੰਦੀਆਂ ਨੇ ਚਰਨਾ ਚੁਈ ਬੇਨਤੀ ਕਰਦਾ ਆਂ ਕਿ ਸਾਨੂੰ ਬਜਾਏ ਜਿੱਦਬਾਜ਼ੀ ਨਾਲ ਕਨਫਰੋਨਟੇਸ਼ਨ ਦੀ ਥਾਂ ਤੇ ਸਾਨੂੰ ਸਾਰਤਕ ਤਰੀਕਾ ਲੱਭਣਾ ਚਾਹੀਦਾ ਏ ਔਰ ਇਹਦੇ ਅੰਦਰ ਅੜਚਣ ਜਿਹੜੀ ਵੱਡੀ ਹਮੇਸ਼ਾ ਬਣਦੀ ਆ ਉਹ ਲੋਕਲ ਗਵਰਨਮੈਂਟ ਬਣਦੀ ਰਹੀ ਆ ਪੰਜਾਬ ਦੀ ਅੱਜ ਦੀ ਸਰਕਾਰ ਵੀ ਚਰਚਣ ਬਣਦੀ ਪਈ ਜਿਸ ਤਰ੍ਹਾਂ ਦਾ ਅੱਗ ਲਾਉਣ ਵਾਲਾ ਵਰਤੀਰਾ ਉਹਨਾਂ ਨੇ ਪਰਸੋਂ ਕੀਤਾ ਭਗਵੰਤ ਮਾਨ ਜੀ ਨੂੰ ਬਹੁਤ ਮਾੜਾ ਏ ਇਸ ਤਰ੍ਹਾਂ ਦੇ ਵਰਤੀਰੇ ਦੇ ਨਾਲ ਕਿ ਮੈਂ ਵੇਖ ਲੂੰਗਾ ਫਿਰ ਫਿਰ ਕਰ ਲੋ ਜੋ ਕਰਨਾ ਮੈਂ ਵੀ ਵੇਖ ਲੂੰਗਾ ਇਹ ਲਾਈਨ ਜਿਹੜੀਆਂ ਕਿ ਨਹੀਂ ਚੱਲਦੀਆਂ ਇਹਦੇ ਨਾਲ ਇੱਕ ਅੱਛੇ ਮਾਹੌਲ ਨੂੰ ਬਹੁਤ ਵੱਡੀ ਸੱਟ ਪਹੁੰਚਦੀ ਆ ਜਿਹੜੀ ਗੱਲਬਾਤ ਚੱਲ ਰਹੀ ਸੀ ਉਹਨੂੰ ਬਹੁਤ ਵੱਡੀ ਸੱਟ ਪਹੁੰਚ ਵੱਜੀ ਆ ਤੇ ਨਾਲ ਇਹਨਾਂ ਹਾਲਾਤਾਂ ਇਹਦੇ ਨਾਲ ਸਾਡੇ ਹਾਲਾਤਾਂ 'ਚ ਨੁਕਸਾਨ ਹੁੰਦਾ ਸੋ ਮੈਂ ਕਿਸਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਇਸ ਨੂੰ ਬੈਠ ਕੇ ਜਿਹੜੇ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ ਜਿੰਨੀ ਗੱਲਬਾਤ ਨਾਲ ਜਿਸ ਤਰ੍ਹਾਂ ਵੀ ਮਸਲਾ ਹੱਲ ਹੁੰਦਾ ਇਹ ਕਰਨਾ ਚਾਹੀਦਾ ਅਜੇ ਤੱਕ ਇਹ ਸਰਕਾਰ ਦੇ ਜੋ ਰੀਟੈਂਸ਼ਨ ਦੀ ਪ੍ਰੂਫ ਮਾਰਕੋਸ ਗਈ ਉਸ ਨੂੰ ਕਿਵੇਂ ਦੇਖਦੇ ਹੋ ਕਿਉਂਕਿ ਕਈ ਨਾ ਕਹਿੰਦੇ ਕਿ ਕਹਾ ਜਾ ਰਿਹਾ ਹੈ ਕਿ ਦੋ ਦਿਨਾਂ ਤੋਂ ਕਿਹਨੇ ਪਾਰਟੀ ਹੋਈ ਤੇ ਉਸ ਦੇ ਬਾਅਦ ਅੰਦੋਲਨ ਦੇਖੋ ਪੰਜਾਬ ਸਰਕਾਰ ਇਹਦੇ ਮੈਨੂੰ ਪਤਾ ਨਹੀਂ ਪੰਜਾਬ ਸਰਕਾਰ ਨੇ ਕਿੰਨੂ ਕਿੰਨੂ ਕੀਤਾ ਹੈ ਪਰ ਮੈਂ ਜਿਹੜੀ ਗੱਲ ਮੈਂ ਉਹਦਾ ਬਿਆਨ ਸੁਣਿਆ ਹੈ ਉਹ ਬੜਾ ਮੰਦਪਕ ਜੀ ਜੋ किसानों की बात हो रही है धरने किसान जो मोर्चे लगा रहे हैं और पंजाब सीएम का भी देखा जाते हैं व्यवस्था की थी जब हो गए मेरा ये कहना है कि केंद्र सरकार इस पर क्यों नहीं अपना अपने प्रभाव से अपने प्रतिनिधि बार बार भेजे समझाने का हैं हमारे लेकिन बात बन नहीं पा रही है ना ये बात बात बनाने के लिए जैसे आप हैं यहाँ के है इस तरह के लोग आके उनसे घुल भी किस तरह की तो प्रयास ऐसा प्रयास भी करेंगे पीयूष गोयल को आप भेजेगा पंजाब वो क्या करेंगे कि किसान कह रहे हैं कि ना दिल्ली जा रहा ना सब चंडीगढ़ जान दिया जा रहा दिल्ली साधी राजधानी चंडीगढ़ साधी राजधानी राजधानी आपने भी जो दोनों का जवाब देता हूँ आपने भी जो कहा ऐसा नहीं है हमारे पीयूष गोयल जी हमारे मंत्री हैं जिम्मेवार हैं उनको बातचीत उन्होंने करनी शुरू करी अभी भी बातचीत ऐसे बंद तो हो नहीं गई है मां बोली में तो आप ही कर सकते हैं ना नहीं वो ठीक है मां बोली भी ठीक है लेकिन ऐसा कानून के मुद्दों की ज्यादा ही ਔਰ ਬਾਕੀ ਜਾਣਕਾਰੀ ਕਿਉਂਕਿ ਉਹਨਾਂ ਕੇ ਆਮੇ ਤਾਕਤ ਹੈ ਉਹਨਾਂ ਕੋ ਜਾਰੀ ਜਾਣਕਾਰੀ ਇਹ ਆਪਨੇ ਠੀਕ ਕਹਾ ਕਿ ਲੋਕਲ ਜਦ ਤੱਕ ਨਹੀਂ ਹੋਣਗੇ ਇਹ ਆਪਕਾ ਵਿਸ਼ਾ ਬਿਲਕੁਲ ਸਹੀ ਹੈ ਕਿ ਜਦੋਂ ਤੱਕ ਲੋਕਲ ਲੋਗ ਨਹੀਂ ਹੋਣਗੇ ਨਾਲ ਭਈ ਇਮੋਸ਼ਨਲ ਵੀ ਸੈਂਟੀਮੈਂਟ ਕਨਵਿੰਸ ਕਰਨ ਦੀ ਵੀ ਤਾਕਤ ਹੁੰਦੀ ਹੈ ਲੋਕਲ ਬੰਦਾ ਗੱਲ ਸਮਝਦਾ ਵੀ ਉਹ ਸਮਝਾ ਵੀ ਲੈਂਦਾ ਜਿਹੜਾ ਬਾਹਰੋਂ ਆਇਆ ਹੁੰਦਾ ਕੇਰੋਂ ਦੀ ਬਾਸ਼ਾ ਭਾਵੇਂ ਚੰਗੀ ਹੋਵੇ ਉਹ ਵੀ ਮਾੜੀ ਲੱਗ ਜਾਂਦੀ ਹੈ ਇਹ ਗੱਲ ਤੁਸੀਂ ਠੀਕ ਕਹੀ ਹੈ ਜਨ ਨੂੰ ਆਮ ਆਦੀ ਪਾਰਟੀ ਦਾ ਜਿਹੜਾ ਸੈਂਸ ਬਦਲੇ ਪਹਿਲਾਂ ਕਹਿੰਦੇ ਸੀ ਕਿ ਮੁੱਖ ਮੰਤਰੀ ਮਿਰੋਕਰ ਇਹ ਗੱਲਬਾਤ ਕਰਾਉਂਦੇ ਨੇ ਪਰ ਹੁਣ ਖੁਦ ਨੂੰ ਅੰਦੋਲਨ ਤੋਂ ਜਿਹੜਾ ਕਿਸਾਨਾਂ ਨੂੰ ਉਹਨਾਂ ਨੇ ਮੰਦ ਭਾਗੀ ਭਾਸ਼ਾ ਬੋਲੀ ਆ ਉਹਦਾ ਇੱਕ ਨੁਕਸਾਨ ਹੋਇਆ ਉਹਦੇ ਨਾਲ ਇੱਕ ਗੱਲਬਾਤ ਅੰਦਰ ਜਿਹੜਾ ਹੈ ਨਾ ਖਲਾਰਾ ਪੈ ਗਿਆ ਜਿਹਨੂੰ ਕਹਿੰਦੇ ਨਾ ਖਲਾਰਾ ਪੈ ਗਿਆ ਇੱਕ ਮਾਹੌਲ ਦੇ ਅੰਦਰ ਇੱਕ ਸੁਖਵਾ ਮਾਹੌਲ ਜਿਹੜੀ ਗੱਲਬਾਤ ਹੋ ਰਹੀ ਸੀ ਉਹ ਇੱਕ ਰੁਫੇ ਟੁੱਟੇਗੀ ਕਿਉਂਕਿ ਫਿਰ ਉਹਨਾਂ ਕੌਨਫੀਡੈਂਸ ਖਤਮ ਹੋ ਜਾਏਗਾ ਕਿਸਾਨਾਂ ਦਾ ਵੀ ਖਤਮ ਹੋ ਜਾਏਗਾ ਤੇ ਜਿਹੜਾ ਇੱਕ ਸਰਕਾਰ ਦਾ ਵੀ ਸਿੱਧਾ ਸਰ ਤੁਸੀਂ ਕਹਿੰਦੇ ਆ ਕਿ ਕੇਜਰੀਵਾਲ ਮਸੀਹਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਦੂਜੂ ਥਿੰਕ ਹੈ ਭਗਵਤ ਵਾਂਡੂ ਬੀ ਰਿਪਲੇਸਡ ਬਾਈ ਭੀ ਭਗਵਤ ਵਾਂਟਮਾਨ ਨੂੰ ਹਟਾਉਣ ਦੀ ਦੇਖੋ ਜਿੱਦਣ ਇਹ ਤਰਿਕ ਦੇਖੋ ਮੈਂ ਤੇ ਜਿੱਦਣ ਰਿਜ਼ਲਟ ਆਇਆ ਸੀ ਉਦੋਂ ਹੀ ਦੱਸਦਾ ਸੀਗਾ ਭਗਵੰਤ ਮਾਨ ਜੀ ਦੇ ਮੀਟ ਕਲਾਸ ਤੇ ਤਿੰਨ ਦਿਨ ਬਾਅਦ ਲੱਗੀ ਆ ਮੈਂ ਉਦੋਂ ਹੀ ਦੱਸਦਾ ਸੀ ਹੁਣ ਕੀ ਕਰਨਗੇ ਭਗਵੰਤ ਮਾਨ ਜੀ ਨੂੰ ਹਟਾਉਣ ਵਾਸਤੇ ਕੇਜਰੀਵਾਲ ਜੀ ਨੇ ਬਹੁਤ ਯਤਨ ਕੀਤੇ ਐਮਐਲਏ ਪੰਜਾਬ ਚ ਇਸੇ ਕਰਕੇ ਪੰਜਾਬ ਤੋਂ ਦਿੱਲੀ ਬੁਲਾਏ ਗਏ ਸੀ ਉਹਨੂੰ ਕਿਹਾ ਗਿਆ ਸੀਗਾ ਕਿ ਭਗਵੰਤ ਮਾਨ ਜੀ ਨਹੀਂ ਕਰ ਪਾਰੇ ਨਲਾਇਕ ਆ ਕੋਈ ਕਰਪਸ਼ਨ ਕਰ ਰਿਹਾ ਏ ਇਹ ਡਰਗ ਨਹੀਂ ਸੰਭਾਲ ਪਾ ਆਈ ਕੰਮ ਹੋ ਰਿਹਾ ਨਾ ਇੱਕੀ ਮੈਸੇਜ ਦਿੱਤਾ ਜਾ ਰਿਹਾ ਜਿਹੜਾ ਤੁਸੀਂ ਸੋਚ ਰਹੇ ਪਈ ਜੇ ਭਗਵੰਤ ਮਾਨ ਨਹੀਂ ਪਾ ਰਿਹਾ ਪੋਸਟਾਂ ਜਿਹੜੇ ਤੁਸੀਂ ਦੇਖਦੇ ਪਈ ਜੇ ਕਿ ਮੈਸੇਜ ਦਿੱਤਾ ਜਾ ਰਿਹਾ ਹੈ ਕਿ 3 ਸਾਲ ਤੋਂ ਭਗਵੰਤ ਮਾਨ ਜਿਹੜਾ ਸੀਗਾ ਉਹ ਫੇਰ ਹੋ ਚੁੱਕਿਆ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਨਾ ਕ腐ਪਸ਼ਨ ਸੰਭਲਦੀ ਪਈ ਹੈ ਨਾ ਕਾਨੂੰਨ ਸੰਭਲਦਾ ਪਿਆ ਹੈ ਨਾ ਢੋਸ ਖਤਮ ਹੋ ਰਿਹਾ ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਹੁਣ ਕੇਜਰੀਵਾਲ ਜੀ ਥਾ ਕੇ ਬਹਿ ਗਏ ਨੇ ਮਨੀਰ ਸੁਸੋਦੀਆ ਜਾ ਕੇ ਬਹਿ ਗਏ ਨੇ ਹੁਣ ਕਾਰਜ ਸ਼ੁਰੂ ਹੋ ਗਿਆ ਹੁਣ ਡਰੱਗਸ ਤੇ ਵਾਰ ਸ਼ੁਰੂ ਹੋ ਗਈ ਆ ਇਹੀ ਕੰਮ ਕਰਨ ਵਾਸਤੇ ਉਹਨਾਂ ਨੇ ਪੰਜਾਬ ਦੇ ਐਮਐਲਏ ਬੁਲਾਏ ਸੀ ਐਮਐਲਏ ਇਸ ਗੱਲ ਤੇ ਤੇ ਤਿਆਰ ਸੀ ਉਹ ਕਹਿੰਦੇ ਜੀ ਆਹ ਭਗਵੰਤ ਮਾਨ ਨਲਾਇਕ ਆ ਔਰ ਅਸੀਂ ਵੀ ਮੰਨਦੇ ਹਾਂ ਉਹਨੇ ਕੀਤਾ ਨਹੀਂ ਪਰ ਐਮਐਲਏ ਮੰਨਣ ਨੂੰ ਤਿਆਰ ਨਹੀਂ ਸੀ ਇਹਨੂੰ ਹਟਾ ਕੇ ਤੇ ਕੇਜਰੀਵਾਲ ਨੂੰ ਮੰਨ ਲਿਓ ਕਿੰਨੇ ਅਸੀਂ ਪਿੰਡਾਂ ਚ ਕਿਵੇਂ ਬੜਾਂਗੇ ਕਿਸੇ ਹੋਰ ਨੂੰ ਬਣਾ ਦੋ ਪਰ ਭਗਵੰਤ ਮਾਨ ਨੂੰ ਹਟਾ ਕੇ ਕੇਜਰੀਵਾਲ ਨਹੀਂ ਬਣ ਸਕਦਾ ਫਿਰ ਕੇਜਰੀਵਾਲ ਜੀ ਨੇ ਰਸਤਾ ਲਪਾ ਰਾਜ ਸਭਾ ਦਾ ਪੰਜਾਬੀਆਂ ਨੂੰ ਲੱਗਦਾ ਰਾਜ ਸਭਾ ਦਾ ਰਸਤਾ ਬੰਦ ਕਰਤਾ ਸੰਜੀਵ ਅਰੋੜੇ ਦੀ ਤੇ ਜਮਾਨਤ ਵੀ ਜਬਤ ਹੋ ਜੇ ਤੇ ਮੈਨੂੰ ਕੋਈ ਬਹੁਤ ਇਹਦੇ ਕੋਈ ਸ਼ੰਕਾ ਨਹੀਂ ਹੋਈ ਜੀ ਹੁਣ ਕਿਤਾ ਕਾਇਦ ਕਰਕੇ ਅਗਰ ਕੇਜਰੀਵਾਲ ਅਗਰ ਅਦਿਸ਼ਭਾ ਨਹੀਂ ਜਾਂਦੇ ਤੇ ਮਨੀਸ਼ ਸ਼ਸ਼ੋਧਿਆ ਨੂੰ ਨਾਮਿਨੇਟ ਕਰ ਸੈਦਵੀ ਦੀ ਜਗ੍ਹਾ ਤੇ ਚਲੋ ਮੇਰੀ ਗੱਲ ਸੁਣੋ ਉਹ ਪੂਰਾ ਦੇ ਮੁੱਛਾਂ ਹੁੰਦੀਆਂ ਦਰ ਕੀ ਹੁੰਦਾ ਕੀ ਹੁੰਦਾ ਕੀ ਹੁੰਦਾ ਚਾਚਾ ਪਰ ਨਹੀਂ ਹੈਗਾ ਨਾ ਕੋਈ ਆਈ ਰਹਿਣੀ ਆ ਸਿੱਟਜ਼ ਆ ਰਹੀ ਹੈ ਕੈਬ ਰਿਪੋਰਟ ਆਈ ਹੈ ਸ਼ਰਾਬ ਵਾਲੇ ਮਾਮਲੇ ਨੇ ਵਾਟ ਇਜ਼ ਅ ਨੈਕਸਟ ਸ਼ਰਾਬ ਨਹੀਂ ਜੀ ਦੇਖੋ ਕੈਬ ਰਿਪੋਰਟ ਖਾਲੀ ਸ਼ਰਾਬ ਚ ਨਹੀਂ ਆਈ ਕੈਬ ਕੈਬ ਰਿਪੋਰਟ ਸ਼ਰਾਬ ਤੋਂ ਬਾਅਦ ਹੁਣ ਹੈਲਥ ਅੰਦਰ ਆਈ ਆ ਔਰ ਤੁਸੀਂ ਦੇਖਿਆ ਹੋਵੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈਲਥ ਮਾਡਲ ਕਿੰਨਾ ਵਧੀਆ ਕੇਜਰੀਵਾਲ ਜੀ ਦਾ ਇੰਨਾ ਵਧੀਆ ਹੈਲਥ ਮਾਡਲ ਆ ਕਿ ਸਾਰੀਆਂ ਜਿਹੜੇ ਵੈਂਟੀਲੇਟਰ ਸੀਗੇ ਔਰ ਜਿਹੜੇ ਆਕਸੀਜਨ ਕਨਸੈਂਟਰੇਟਰ ਸੀਗੇ ਉਹ ਪੈਗ ਡੱਬਿਆਂ ਚੰਦਰ ਰੱਖਿਓ ਨੇ ਸभाल ਕੇ ਕੀ ਵਿਚਾਰੇ ਕਿਤੇ ਖਰਾਬ ਨਾ ਹੋ ਜਾ। ਹਜ਼ਾਰਾਂ ਦੀ ਤਦਾਦ ਅੰਦਰ ਜਦੋਂ ਸਾਡੀ ਮੁੱਖ ਮੰਤਰੀ ਜੀ ਉੱਥੇ ਜਾਂਦੇ ਨੇ ਜੀਟੀਬੀ ਹਸਪੀਟਲ ਅੰਦਰ ਗੁਰੂ ਤੇਗ ਬਹਾਦਰ ਹਸਪੀਟਲ ਅੰਦਰ ਹਜ਼ਾਰਾਂ ਦੀ ਤਦਾਦ ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ ਉਹ ਵੈਂਟੀਲੇਟਰਾਂ ਨੂੰ ਕਦੀ ਕੱਢਿਆ ਹੀ ਨਹੀਂ ਗਿਆ। ਉਹਨਾਂ ਨੂੰ ਹਵਾ ਵੀ ਲਵਾਈ ਗਈ। ਜਿਵੇਂ ਕਹਿੰਦੇ ਨਾ ਬੱਚਾ ਕਿੰਦਾ ਸਾਡਾ ਬੱਚਾ ਤੇ ਸਭ ਤੋਂ ਜ਼ਿਆਦਾ ਸਮਝਦਾਰਾ ਲਾਇਕ ਆ ਕਿੰਦਾ ਕਿੰਨਾ ਕੁ ਲਾਇਕ ਆ ਕਹਿੰਦੇ ਕਾਪੀ ਦੇਖੋ ਐ ਸਾਫ ਸੁਥਰੀ ਪਈ ਆ ਇੰਨੀ ਨੀਟ ਐਂਡ ਕਲੀਨ ਆ ਕਿੰਦਾ ਤੇ ਤੇ ਲਿਖਿਆ ਹੀ ਕੁਛ ਨਹੀਂ ਕਿੰਦਾ ਤਾਂ ਹੀ ਵੀ ਕਰੇ ਤੁਹਾਡਾ ਬੱਚਾ ਬੜਾ ਲਾਇਕ ਆ ਦੇਖੋ ਕਿੰਨੀ ਸਾਫ ਸੁਥਰੀ ਕਾਪੀ ਆ ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ ਜਿਹਨੂੰ ਕੇਜਰੀਵਾਲ ਨੂੰ ਤੁਸੀਂ ਲੈ ਕੇ ਆਏ ਜੇ ਪਤਾ ਕੀ ਕਰੇ ਮਨੀਸ਼ ਸੁਸੋਧਿਆ ਮੈਂ ਤੇ ਹੈਰਾਨ ਕੀ ਹਾਸਾ ਆਉਂਦਾ ਏ ਪਰ ਤੁਸੀਂ ਕਿਵੇਂ ਉਸ ਸਵਾਲਾਂ ਦਾ ਜਵਾਬ ਦੋ ਦੋ ਦਿਨ ਪ੍ਰੈਸ ਕਾਨਫਰੰਸ ਕਰ ਲੈਂਦੇ ਜੀ ਕਿੰਦਾ ਅਬ ਹਮ ਆਏਗੇ अब हम अपना शिक्षा मॉडल लाके हम बताएंगे कैसे पढ़ना है दोस्तों पंजाब को पढ़ना सिखाओना है इन्होंने पंजाब ने पूरी दुनिया को पढ़ने पर रखया है ये कैसे पंजाब को पढ़ाओना है दोस्तों कर लो तेरा साहब भाई साहब मैं केजरीवाल जी नु दसा जोना कि मनीष सिसोदिया जी कि मैं तुम्हें पढ़ा दे पढ़ा दे मतलब फिर दोबारा किसी नर्सरी च पाडने ना थानो नाचगच पोया दे ਇਹਨਾਂ ਦੇ ਰਿੱਕੇ ਤੇਰੇ ਅੱਗੇ ਅੱਗੇ ਨਹੀਂ ਪੂਰੇ ਉਤਰਦੇ ਪਏ ਥੱਲੇ ਸਾ ਪੰਜਾਬ ਸਰਕਾਰ ਉਹ ਦਿੱਲੀ ਸਰਕਾਰ ਦੇ ਵਿੱਚ ਇੱਕ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੋਇਆ ਸੀ ਸਾ ਉਹ ਨੌਲੇਜ ਸ਼ੇਅਰਿੰਗ ਨਹੀਂ ਸੀ ਉਹ ਪੈਸਾ ਸ਼ੇਅਰਿੰਗ ਐਗਰੀਮੈਂਟ ਸੀ ਮੇਰੇ ਵੀਰ ਉਹ ਜਾਰੀ ਰੱਖੋਗੇ ਜੋ ਉਮਰਾਨ ਮੇਰੀ ਗੱਲ ਸੁਣੋ ਦਿੱਲੀ ਜੀ ਪੰਜਾਬ ਨੂੰ ਕਿਸੇ ਨੌਲੇਜ ਦੀ ਲੋੜ ਨਹੀਂ ਹੈਗੀ ਨਾ ਪੰਜਾਬ ਮਾਫ ਕਰਨਾ ਪੰਜਾਬ ਨੂੰ ਦਿੱਲੀ ਦੀ ਕਿਸੇ ਨੌਲੇਜ ਦੀ ਲੋੜ ਨਹੀਂ ਪੰਜਾਬ ਦੇ ਲੋਕ ਤੇ ਹਰ ਦੁਨੀਆ ਤੇ ਰਾਜ ਕਰਨ ਦੇ ਪਰ ਤੁਸੀਂ ਕਿਹੜੇ ਬਣਕੇ ਪਏ ਜੀ ਮੈਨੂੰ ਇੱਕ ਮੈਂ ਪੂਰੀ ਗੱਲ ਸੁਣਨੀ ਹਟ ਰਹੰਦ ਕਰਦਾ ਕਰਨਾ ਹੈ ਦਿੱਲੀ ਵਾਲੇ ਨੌਲੇਜ ਹੈ ਹੀ ਕੋਈ ਨਹੀਂ ਕਿਹੜੀ ਵਾਰੀ ਦੇ ਦੇਣਗੇ ਇਹਨਾਂ ਨੂੰ ਇਹ ਤਾਂ ਜਾਏ ਦੇ ਤਿਹੜਾ ਚ ਲਟਕੇ ਅਮਰੀਕਾ ਪਹੁੰਚ ਜਾਂਦੇ ਨੇ ਤੁਸੀਂ ਨੌਲੀ ਦੇਣੀ ਉਹਨੂੰ ਯਾਰ ਤੁਸੀਂ ਕਿਹੜੇ ਕੰਮ ਕਰ ਜਾਂਦੇ ਪਏ ਜੇ ਓਏ ਨੌਲੀ ਐਗਰੀਮੈਂਟ ਕੁਝ ਨਹੀਂ ਸੀ ਇਹ ਪਾਲਸੀਆਂ ਬਣਾਉਣੀਆਂ ਸੀ ਸ਼ਰਾਰਦੀਆਂ ਕੇਜਰੀਵਾਲ ਦਾ ਇੱਕ ਬੜਾ ਵਧੀਆ ਸਿਸਟਮ ਆ ਉਹਨੇ ਜਿਹੜੀ ਕੱਪ ਦੀ ਪਾਲਸੀ ਬਣਾਉਣੀ ਹੁੰਦੀ ਆ ਨਾ ਉਹਦਾ ਪ੍ਰਚਾਰ ਕਰਨ ਲੱਗ ਪੈਂਦਾ ਪਹਿਲਾ ਬੰਮ ਇਹ ਕਰਨੇ ਜਾ ਰਹੇ ਆ ਇਸੇ ਇਸੇ ਕ੍ਰਾਂਤੀ ਆ ਜਾਏਗੀ ਕੁਝ ਨਹੀਂ ਸੀਗਾ ਉਹਨੇ ਉੱਥੇ ਦਿੱਲੀ 'ਚ ਬਹਿ ਕੇ ਪਾਲਸੀਆਂ ਬਣਾਉਣੀਆਂ ਸੀਗੀਆਂ ਤੇ ਬਹਾਨਾ ਸੀਗਾ ਵੀ ਦਿੱਲੀ ਜਾਵਾਂਗੇ ਕਿਵੇਂ ਲੋਗ ਰਵਾਪਾਉਣਗੇ ਆ ਜੀ ਨੌਲੇਜ ਸਰਟੀਫਿਕੇਟ ਨੌਲੇਜ ਸਰਟੀਫਿਕੇਟ ਕੋਈ ਨਹੀਂ ਸੀਗਾ ਇਹ ਸਰਕਾਰ ਢੋਡੀ ਆ ਨਾ ਜੀ ਢੋਡੀ ਸਰਕਾਰ ਤੋਂ ਹੋ ਸਕਦਾ ਕੋਈ ਨੌਲੇਜ ਨਹੀਂ ਪੰਜਾਬ ਦੇ ਲੋਕ ਗਿਆਨੇ ਨੇ ਸੂਝਬਾਨ ਨੇ ਅਸੀਂਾਂ ਦਾ ਤਾਂ ਨੌਲੇਜ ਜ਼ਰੂਰ ਆ ਸਕਦੇ ਆ ਕਿੰਨਾ ਨੌਲੇਜ ਦੇ ਰਹੀ ਸਕਦੇ ਮੈਂ ਬੜਾ ਕਲੀਅਰ ਆ ਜੇ ਕੋਈ ਲੈਰੀਟ ਦੁਆਰਾ ਪੁੱਛੇ ਦੁਆਰਾ ਪੁੱਛ ਲਿਓ ਜੀ ਪੰਜਾਬ ਦੇ ਲੋਕਾਂ ਨੂੰ ਨੌਲੇਜ ਦਿੱਤੀ ਨਹੀਂ ਜਾ ਸਕਦੀ ਲਈ ਤੇ ਜਾ ਸਕਦੀ ਇਹਦਾ ਪੁੱਛੋ ਕੱਲਾ ਹੋਰੀਏ ਉਸ ਬਾਰੇ ਕੀ ਹੈ ਨਹੀਂ ਬੜੀ ਮੰਦਭਾਗੀ ਕਟਣਾ ਜੋ ਯੂਕੇ ਦੇ ਅੰਦਰ ਹੋਇਆ ਹੈ ਬਹੁਤ ਮੰਦਭਾਗੀ ਕਟਣਾ ਮੈਂ ਇਹਦੀ ਕਦੇ ਸ਼ਬਦਾਂ ਚ ਨਿੰਦਾ ਕਰਦਾ ਸਾਡੀ ਕਮਿਟੀ ਦਾ ਇਤਿਹਾਸ ਖਰਾਬ ਹੁੰਦਾ ਬਾਰ-ਬਾਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਇਹ ਪੇਂਟ ਕੀਤਾ ਜਾਂਦਾ ਹੈ ਚੰਦ ਲੋਕ ਜਿਹੜੇ ਨੇ 10 ਲੋਕ ਸੀਗੇ 10 ਲੋਕ ਸੀਗੇ 10 ਲੋਕ ਸਾਡੀ ਕੋਮਿਊਨਿਟੀ ਨੂੰ ਰਿਪਰੈਜ਼ੈਂਟ ਨਹੀਂ ਕਰਦੇ ਅਸੀਂ ਦੇਸ਼ ਪ੍ਰਸਤ ਲੋਕਾਂ ਇਸ ਦੇਸ਼ ਦੇ ਆਜ਼ਾਦੀ ਤੋਂ ਲੈ ਕੇ ਅੱਜ ਵੀ ਦੇਸ਼ ਦੇ ਬਾਰਡਰਾਂ ਦੇ ਉੱਤੇ ਜੋ ਸਾਡਾ ਯੋਗਦਾਨਾ ਉਹਦਾ ਕੋਈ ਸਾਨੀ ਨਹੀਂ ਹੋ ਸਕਦਾ ਇਸ ਕਰਕੇ ਮੈਂ ਇਹ ਕਲੇ ਸ਼ਬਦਾਂ ਚ ਨਿੰਦਾ ਕਰਦਾ ਹਾਂ ਇਸ ਤਰ੍ਹਾਂ ਦੇ ਕੰਮ ਕਰਨੇ ਜਿਸ ਨਾਲ ਸਾਰੀ ਕੌਮ ਦੇਸ਼ ਬਦਨਾਮ ਹੋਵੇ ਔਰ ਸਿੱਖਾਂ ਦੇ ਉੱਤੇ ਕੋਈ ਨਾ ਕੋਈ ਵਿਭਤਾ ਬਣਾਵੇ ਐਸਾ ਕੰਮ ਕਰਦੇ ਪੈਣੇ ਜਿਹੜੇ ਲੋਕ ਉਹਨਾਂ ਨੂੰ ਜੂੜ ਸੋਚਣਾ ਚਾਹੀਦਾ ਜੀ ਅਕਾਲੀ ਨਦੂ ਕਿੱਥੇ ਵਾਚ ਕਿਉਂ ਸੁਰੱਖਿਆ ਦੇ ਸਵਾਲ ਵੀ ਪੁੱਛਦੇ ਕਿੱਥੇ ਦੇਖਦੇ ਹੋ ਕਿਉਂਕਿ ਅਕਾਲੀ ਪੰਥ ਨਾਲ ਤੁਸੀਂ ਕਾਫੀ ਸਮਾਂ ਗੱਲਿਆ ਕਿੱਥੇ ਦੇਖਦੇ ਹੋ ਪੰਜਾਬ ਮੈਂ ਕਿਉਂ ਦੇਖੂਗਾ ਉਹ ਦੇਖਣ ਜਿਹਨਾਂ ਦੇਖਣਾ ਮੈਂ ਕਿਉਂ ਦੇਖਾਂ ਕਿੱਥੇ ਆਓ ਕਿਉਂਕਿ ਇੱਕ ਇੱਕ ਦੂਸਰੀ ਇੱਕ ਇੱਕ ਸਰਦਾਰ ਜਿਹਦਾ ਨਾਮ ਤੁਹਾਡਾ ਹੈ ਕਾਫਲਾ ਵੱਡਾ ਸੀਗਾ ਪਰ ਉਹ ਆਮਾਦੀ ਪਾਰਟੀ ਸਿੱਧੇ ਉੱਤੇ ਕਹਿੰਦੇ ਕਿ ਜਦੋਂ ਥੋੜੇ ਨੇਤਾ ਹੁੰਦੇ ਨੇ ਕਹਿੰਦੇ ਉਹਨਾਂ ਨੂੰ ਵੀ ਸੁਰੱਖਿਆ ਦਿੰਦੇ ਆਸੀਂ ਕਹਿੰਦੇ ਅਸੀਂ ਉਹੋ ਸੋਬੇਨਾ ਜਾਂ ਟਰੰਪ ਨੂੰ ਦਿੱਤਾ ਹੋਗਾ ਪਿਆਹ ਕਾਰਾਂ ਦਾ ਕਾਫਲਾ ਮੈਂ ਤੇ ਅੱਜ ਤੋਂ ਪਹਿਲਾਂ ਸੁਣਿਆ ਨਹੀਂ ਤੁਸੀਂ ਦੇਖਿਆ ਤੁਸੀਂ ਦੇਖਿਆ ਪਿਆਹ ਕਾਰਾਂ ਦਾ ਕਾਫਲਾ ਭਾਈ ਸਾਹਿਬ ਬੰਦਾ ਕਾਰਾਂ ਗਿਣਦਾ ਥਾ ਕਿ ਮੈਂ ਖੁਦ ਗਿਣੀਆਂ ਨੇ ਮੈਂ ਰਾਤ ਜਦੋਂ ਵੀਡੀਓ ਦੇਖੀ ਫਿਰ ਮੈਂ ਸੋਚਿਆ ਮੈਂ ਪਾਵਾਂ ਫਿਰ ਮੈਂ ਕਿਹਾ ਗੱਡੀਆਂ ਨਹੀਂ ਗਿਣੇ ਜਾ ਰਹੀਆਂ ਮੈਂ ਫਿਰ ਚਸ਼ਮਾ ਕੱਢ ਕੇ ਫਿਰ ਮੈਂ ਕਿਹਾ ਹੂੰ ਸਵੇਰੇ ਹੀ ਪਾ ਲਾਂਗੇ ਐਈਆਂ ਗੱਡੀਆਂ ਗਿਣੀਆਂ ਨਹੀਂ ਜਾ ਰਹੀਆਂ ਸੀ ਰਾਤ ਨੂੰ ਉਹ ਕੇਂਦਰ ਸਰਕਾਰ ਜਿਹੜਾ ਦੇ ਲੋ ਕਾਲੀ ਦਾ ਫਿਰ ਸਹਿਮਤੀ ਹੋ ਸਕਦੀ ਹੈ ਪੰਜਾਬ ਜੋ ਦੇ ਦੇਖੋ ਅਸੀਂ ਕੱਲੇ ਚੱਲੇ ਸੀਗੇ 2022 ਵਿੱਚ ਅਸੀਂ ਕੱਲੇ ਸੀਗੇ 2024 ਵਿੱਚ ਕੱਲੇ ਇਲੈਕਸ਼ਨ ਦੜੇ ਸੀ ਔਰ ਗਾਮੇ ਅਸੀਂ ਕੱਲੇ ਚਲੇ। ਬਹੁਤ ਸਾਰੇ ਕਈ ਲੀਡਰ ਕਹਿੰਦੇ ਨੇ ਕਿ ਅਕਾਲੀ ਦਲ ਦਾ ਸਹਾਰਾ ਹੋਣਾ। ਬਿਲਕੁਲ ਨਹੀਂ ਜੀ ਮੈਨੂੰ ਨਹੀਂ ਪਤਾ। ਜਿੰਨਾ ਸੋਖਾ ਹੈ। ਨਹੀਂ ਦੇਖੋ ਮੈਨੂੰ ਨਹੀਂ ਪਤਾ। ਜੇ ਕਿਸੇ ਨੇ ਕਿਹਾ ਹੈ ਉਹਦੇ ਕੋਈ ਕੋਈ ਜਾਣਕਾਰੀ ਹੋ ਸਕਦੀ ਆ। ਮੈਂ ਕਿਸੇ ਨੂੰ ਕੌਂਟਰਡਿਕਟ ਨਹੀਂ ਕਰਦਾ। ਮੇਰੇ ਕੋਲ ਜੋ ਜਾਣਕਾਰੀ ਆ ਮੈਂ ਤੁਹਾਨੂੰ ਦੱਸ ਦਿੰਦਾ। ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ ਅਸੀਂ ਕੱਲੇ ਚੱਲੇ ਸੀਗੇ। 2022 ਵਿੱਚ ਕੱਲੇ ਹੀ 2024 ਸੀ ਔਰ ਕੱਲੇ ਹੀ ਚੱਲਦੇ ਪਏ ਆ। ਅਸੀਂ ਨਿਰੰਤਰ ਅਗੇ ਵਾਅਦੇ ਪਏ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਨਾਲ ਸਿੱਧਾ ਸਰਕਾਰ ਬ ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ ਜੇ ਉਹਨਾਂ ਨੂੰ ਦਿਲ ਜਿੱਤਣਾ ਹੈ ਦੂਜੀ ਗੱਲ ਮੈਂ ਹੁਣ ਵੀ ਬਾਹਰ ਮੀਡੀਆ ਵਾਲੇ ਗੱਲ ਕਰ ਰਹੇ ਸੀ ਕਿ ਵੰਡਰ ਬਣਨ ਤੋਂ ਪਹਿਲਾਂ ਹੀ ਕਿ ਜਿੱਤੇ ਹੋਣ ਪੰਜਾਬ ਦੀ ਜਿੱਤ ਲਈ ਹੋਣ ਪੰਜਾਬ ਜਿੱਤੋਗੇ ਸਰਾਉ ਸਾਹਮਣੇ ਅੱਜ ਜੀ ਗੱਲਾਂ ਨਾ ਕਰੋ ਅਸੀਂ ਕੋਈ ਜਿੱਤਣਾ ਨਹੀਂ ਹੈਗਾ ਅਸੀਂ ਤਾਂ ਪੰਜਾਬੀਆਂ ਦਾ ਦਿਲ ਜਿੱਤ ਲਈਏ ਨਾ ਉਹ ਹੀ ਬਹੁਤ ਹੈ ਅਸੀਂ ਕੋਈ ਪੰਜਾਬ ਜਿੱਤਣ ਨਹੀਂ ਮੈਂ ਇਸ ਪੰਜਾਬ ਨੂੰ ਕੋਈ ਜਿੱਤ ਸਕਿਆ ਨਹੀਂ ਇਸੇ ਜਿੱਤਣ ਦੀ ਮਨਛਾ ਨਾ ਆਏ ਆ ਅਸੀਂ ਤੇ ਕੇਵਲ ਔਰ ਕੇਵਲ ਪੰਜਾਬੀਆਂ ਦਾ ਦਿਲ ਜਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ ਜੇ ਤੁਹਾਡਾ ਮਨ ਹੋਵੇ ਜੀ ਉਹ ਅਭੀ ਪਾਰਟੀ ਡਿਸਾਈਡ ਕਰੇਗੀ ਉਸ ਤੇ ਮੈਂ ਨਹੀਂ ਕਹਿ ਸਕਦਾ ਆਪ ਸ आज पंजाब में मैं खास तौर पर जो देश के प्रधानमंत्री नरेंद्र मोदी जी द्वारा एस बनाई गई थी जिसके चलते उन्नीस के सिख कतलेम करने वालों को सजाएं मिली हैं, उस सज्जन कुमार को दूसरी बार उम्र कैद होने पे, जो मोहल्ली के अंदर गुरुद्वारा सिंह सभा में धन्यवाद का प्रोग्राम रखा गया था उसमें शिरकत करने के लिए आया था जहां गुरु साहब का धन्यवाद किया कि आपने ऐसी ताकत दी है हम लोगों को लड़ाई लड़ने के लिए वही मैं देश के प्रधानमंत्री का भी शुक्राना करता हूं धन्यवाद करता हूं जो एस आई टी बना के चालीस साल बाद भी ऐसे कातलों को सजा दी गई यह देश के अंदर नहीं दुनिया के अंदर ऐसा केवल और केवल जर्मन के अंदर हुआ था इससे पहले जब नाजी के लोगों को उठाकर वापस लाया गया था यह इससे पहले दुनिया में और दूसरा कोई इंस्टेंस नहीं है जब 40 साल बाद किसी को ढूंढकर सजाएं दी गई हों यह इकलौता एक, एक ऐसा है और कानपुर में ऐसे ब्यासी लोगों को जिन्होंने डाला गया ये इकलौता देश के अंदर इंस्टेंस है तो इसके लिए मैं भारत की सरकार और मेरे देश के प्रधानमंत्री जी का धन्यवाद करता हूं दूसरी बात पंजाब को यह भगौड़ा दल दिल्ली की आपदा दिल्ली को उजाड़कर दिल्ली से हारकर दिल्ली से भगौड़ा होकर अब पंजाब में आई है और पंजाब में कहते कि हम विपासना करने के लिए आए हैं ये कैसी विपासना है जिसके लिए पचास गाड़ियों का काफिला चाहिए ये कैसी विपासना है जो सौ गनमैन के बिना हो नहीं सकती ये कैसी उपासना है जिसके लिए एम्बुलेंस और फायर ब्रिगेड साथ में चाहिए ये विपासना नहीं है ये पंजाब में सत्ता हत्याने का एक तरीका है अरविंद केजरीवाल जी मनीष सिसोदिया जी सतेंद्र जैन जी सब लोग पंजाब में डेरा डाले हुए हैं जो कहते थे मैं दिल्ली का मालिक हूं दिल्ली के लोगों ने इनको किराएदार के लायक नहीं छोड़ा वहां से भगौरा होकर अब ये दिल्ली के कर, की छोड़कर पंजाब की सत्ता के ऊपर कागज होना चाहते हैं अरविंद केजरीवाल जी का सपना है कि मैं मुख्यमंत्री बनूं। पिछले दिनों में भी उनका सपना चूर चूर हुआ वो फिर से आके बैठे हैं अलग अलग करके एक के, एक के, एमएलए को बुला रहे हैं और अब कह रहे हैं हमने ड्रग्स के ऊपर वार कर दिया भाई ये ड्रग्स के ऊपर कैसा वार है जो तीन साल बाद हुआ जो मैं पहले दिन से कह रहा था ये सरकार लूटने के लिए पंजाब को आई थी अब भगवंत मान को हटाना है इसके लिए भूमिका बनाई जा रही है अब कहा जा रहा है कि अब वार शुरू किया है मतलब केजरीवाल जी आए हैं फ्री होके वहां से अब वो पंजाब की बागडोर संभाल कर इसके ड्रग्स के ऊपर वार शुरू किया उन्होंने इससे पहले कोई काम नहीं हुआ अब आप रोज देखना ऐसी पोस्ट रोज ट्विटर पर डलेंगी फिर कहेंगे मैंने क्राइम पे वार कर दिया फिर कहेंगे कि मैंने यहां के लॉ एंड ऑर्डर को ठीक कर दिया मकसद यह बताना है कि भगवंत मान फेल हो चुका है और अरविंद केजरीवाल जी ने जब से कमांड संभाली है तब से सरकार चलना शुरू हुई है इसलिए अरविंद केजरीवाल जी को मुख्यमंत्री बनाया जाए ये ड्रामा नतंकी करने के लिए आए हैं ये कहते हैं हम पंजाब को सत्ता छीनने की कोशिश करते हैं पर पंजाब भी इनको सबक सिखाएंगे संजीव अरोड़ा जो उन्होंने अपना आगे पेश किया है जिसको कहा कि कैंडिडेट है जी हमारा बड़ा अच्छा ये चुनाव लड़ेगा नहीं वो उसकी राज्यसभा छीनना चाहते हैं पंजाब से अरविंद केजरीवाल जो राज्य सभा की कुर्सी पर बैठना चाहते हैं और मैं जानता हूं पंजाब के लोग संजीव अरोड़ा को हराएंगे ਔਰ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਦਾ ਸਪਨਾ ਵੀ ਪੂਰਾ ਹੋ ਨਹੀਂ ਸਕਦਾ ਰਾਜ ਸਭਾ ਦਾ ਵੀ ਸਪਨਾ ਨਹੀਂ ਪੂਰਾ ਹੋਣ ਦੇਗਾ। ਧੰਨਵਾਦ। ਜੈਕਰ ਸਾਹਿਬ, ਮੇਲ ਲਈ ਜੈਕਰ ਸਾਹਿਬ ਨੂੰ ਜੋ ਜੈਕਰ ਸਾਹਿਬ ਮੇਰੇ ਨਾਲ ਹੀ ਸਭ ਤੋਂ ਪਹਿਲਾਂ ਮੇਰਾ ਤੁਹਾਡਿਤ ਕੀਤਾ ਸੀ। ਜੀ ਜੀ। ਉਹ ਮੇਰੇ ਵੱਡੇ ਭਰਾ ਨੇ ਔਰ ਪਾਰਟੀ ਜਦੋਂ ਆਏ ਨੇ ਸਾਡਾ ਵੱਡਾ ਯੋਗਦਾਨ ਸੀਗਾ। ਪਰ ਅੱਜ ਵੀ ਉਹਨਾਂ ਦੀ ਕਮਾਂਡ ਜਿਹੜੀ ਆ, ਬੀਜੇਪੀ ਵਿੱਚ ਬੜੀ ਤਾਕਤ ਪਾਉਂਗਾ ਮੈਂ ਕਰਕੇ ਸਭ ਬਦਲ ਦਿੰਦੀ। ਜੀ। ਬਹੁਤ ਬਹੁਤ ਧੰਨਵਾਦ ਪਾਜੀ। ਥੈਂਕ ਯੂ ਬਾਬਾ ਸਾਹਿਬ। ਜੀ ਜਾਨਸਥਨ ਦਾ ਪਪੀ। ਹਾਂ ਜੀ। ਦੋ ਮਿੰਟ। ਬਹੁਤ ਬਹੁਤ। चाचा <laughs> जी ਦੀ ਉੱਤਪਾਦੀ ਸਾਡੇ ਨੂੰ ਸਾਲੇ ਤੇ ਸਰ ਮੈਂ ਆ ਗਿਆ ਹਾਂ ਜੀ ਨਮਸਕਾਰ ਸਤਿ ਸ਼੍ਰੀ ਅਕਾਲ ਜੈ ਸ਼੍ਰੀ ਰਾਮ राधे राधे ਹਰਿ ਕ੍ਰਿਸ਼ਨਾ ਜੈ ਜੀ ਨੰਦਰ ਆਜੀਸ ਪੱਤਰਕਾਰ ਮਿਲਣੀ ਤੇ ਆਪ ਸਭ ਦਾ ਸਵਾਗਤ ਹੈ ਜੀ ਆਇਆਂ ਨੂੰ ਮੇਰੀ ਬੇਨਤੀ ਹੈ ਕਿ ਸ਼ਾਂਤੀ ਦਾ ਦਾਨ ਬਖਸ਼ੋ ਸਾਡੇ ਵਿੱਚ ਸਾਡੇ ਹਰਮਨ ਪਿਆਰੇ ਨੇਤਾ ਆਪ ਸਭ ਦੇ ਬਹੁਤ ਹੀ ਪਿਆਰੇ ਸਰਦਾਰ ਮਨਜੇ ਸਿੰਘ ਸਿੱਸਾ ਜੀ ਆਏ ਨੇ ਔਰ ਦਿੱਲੀ ਚ ਚੋਣ ਜਿੱਤਣ ਤੋਂ ਬਾਅਦ ਪੰਜਵੀਂ ਸਰਕਾਰ ਬਣਾਉਣ ਤੋਂ ਬਾਅਦ ਦਿੱਲੀ ਚ ਵਿਜੇਰਵਨ ਤੋਂ ਬਾਅਦ ਇਹਨਾਂ ਦੀ ਇਹ ਪਹਿਲੀ ਵਿਜ਼ਿਟ ਹੈ ਇਹਨਾਂ ਜੀ ਆਇਆਂ ਆਖਦੇ ਆਂ ਔਰ ਇਹਨਾਂ ਦਾ ਮਨ ਸੀ ਕਿ ਅੱਜ ਮੈਂ ਜੇ ਚੰਡੀਗੜ੍ਹ ਪਹਿਲੀ ਵਾਰ ਆ ਰਹੇ ਆਂ ਤੇ ਪੱਤਰਕਾਰ ਭਾਈਚਾਰਣ ਨਾਲ ਜ਼ਰੂਰ ਰੂਪ ਰੂਪ ਆ ਔਰ ਸਾਡੇ ਸਿਰਸਾ ਦੀ ਕਿਸੇ ਕੀ ਕਰਨੇ ਪਰਿਚੇਦ ਮਹਤਾਜ ਨਹੀਂ ਹੈ ਚਾਹ ਦਿੱਲੀ ਸਿਫਰਦਾਰ ਮੈਜਿਸਟਰੀ ਪ੍ਰਧਾਨ ਨੇ ਇਸ ਤੋਂ ਪਹਿਲੇ ਵਿਧਾਇਕ ਰਹੇ ਔਰ ਇਸ ਵਕ ਸਾਡੇ ਪਾਤਿੰਤਾ ਪਾਰਟੀ ਦੇ ਕੌਮੀ ਸਕੱਤਰ ਦੇ ਤੌਰ ਤੇ ਵੀ ਜ਼ਿੰਮੇਵਾਰੀ ਨਿਭਾ ਰਹੇ ਨੇ ਔਰ ਮੈਂ ਹੁਣ ਬਿਨਾ ਕਿਸੇ ਦੇਰੀ ਦੇ ਸਿਰਸਾ ਸਾਹਿਬ ਨੂੰ ਬੇਨਤੀ ਕਰਾਂਗਾ ਕਿਉਂਕਿ ਇਹਨਾਂ ਦਾ ਅੱਗੇ ਇੱਕ ਪ੍ਰੋਗਰਾਮ ਹੈ ਜੀ ਡੈਡਲਾਈਨ 3:30 ਵਜੇ ਦੀ ਹੈ ਉੱਥੇ ਪਹੁੰਚਣਾ ਹੈ ਤੇ ਮੈਂ ਬੇਨਤੀ ਕਰੂੰਗਾ ਕਿ ਪਤਰਕਾਰ ਆਪਣੀ ਗੱਲਬਾਤ ਸਾਂਝੀ ਕਰਨ ਸਿਰਸਾ ਦੀ ਬਹੁਤ ਬਹੁਤ ਧੰਨਵਾਦ ਜੀ ਹਾਂ ਜੀ ਫੋਨ ਤੇ ਕਰ ਲਈ ਤੁਹਾਨੂੰ ਸਭ ਨੂੰ ਬਣਾ ਤੇ ਜਿਆ ਨੂੰ ਅੱਜ ਮੈਂ ਵਿਸ਼ੇਸ਼ ਤੌਰ ਤੇ ਜੋ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਬੜੇ ਲੰਬੇ ਸਮੇਂ ਤੋਂ ਬਾਅਦ ਅਰਸੇ ਤੋਂ ਬਾਅਦ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਐਸਆਈਟੀ ਬਣਾਈ ਸੀ 2014 ਦੇ ਅੰਦਰ ਉਸ ਐਸਆਈਟੀ ਦੇ ਬਣਨ ਤੋਂ ਬਾਅਦ ਜੋ 1984 ਦੇ ਸਿੱਖ ਕਤਲੇਆਮ ਦੇ ਵੱਡੇ ਦੋਸ਼ੀ ਸੀ ਸੱਜਨ ਕੁਮਾਰ ਜਗਦੀਸ਼ ਟਾਇਟਲਰ ਐਸੇ ਗੁਨਾਹਗਾਰਾਂ ਦੇ ਉੱਤੇ ਕਾਰਵਾਈ ਸ਼ੁਰੂ ਹੋਈ ਔਰ ਹੁਣ ਸੱਜਨ ਕੁਮਾਰ ਨੂੰ ਦੂਸਰੇ ਕੇਸ ਅੰਦਰ ਉਮਰ ਕੈਦ ਹੋਈ ਆ ਇਹ ਬੜੀ ਲੰਬੀ ਜੱਦੂ ਜਹਿਦ ਆ ਸ਼ਹਿਰਪੁਰ ਦੇ ਇਤਿਹਾਸ ਅੰਦਰ ਵਾਪਰਿਆ ਕੇਸ ਆ ਜਿਸ ਕੇਸ ਅੰਦਰ 40 ਸਾਲ ਬਾਅਦ ਇਨਸਾਫ ਮਿਲਿਆ 40 ਸਾਲ ਬਾਅਦ ਸਜਨ ਕੁਮਾਰ ਜੋ 1984 ਦਾ ਮੁੱਖ ਦੋਸ਼ੀ ਆ ਰਾਜੀਵ ਗਾਂਧੀ ਦੇ ਕਹਿਣ ਦੇ ਉੱਤੇ ਸਜਨ ਕੁਮਾਰ ਜਗਦੀਸ਼ ਟਾਈਟਲਰ ਐਚ ਕੇ ਐਲ ਪਗਤ ਧਰਮਦਾਸ ਸ਼ਾਸਤਰੀ ਕਮਲਨਾਥ ਔਰ ਲਲਿਤ ਮਾਕਨ ਐਸੇ ਅਨੇਕਾਂ ਲੋਕ ਸੀਗੇ ਜਿਨ੍ਹਾਂ ਨੇ ਉਸ ਵੇਲੇ ਇਸ ਕਤਲਿਆਂ ਨੂੰ ਅੰਜਾਮ ਦਿੱਤਾ ਔਰ ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ ਕਿਸੇ ਨੂੰ ਐਮਪੀ ਬਣਾਇਆ ਕਿਸੇ ਨੂੰ ਮੁੱਖ ਮੰਤਰੀ ਬਣਾਇਆ ਐਮਐਲਏ ਬਣਾਏ ਕਾਉਂਸਲਰ ਬਣਾਏ ਮੈਂ ਤੁਹਾਨੂੰ ਇਹ ਜ਼ਰੂਰ ਜਾਣਕਾਰੀ ਦੇਣਾ ਚਾਹੁੰਦਾ 1984 ਦੇ ਸਿੱਖ ਕਤਲੇਆਮ ਦੀ ਐਸਆਈਟੀ ਜਿਹੜੀ ਬਣੀ ਆ ਉਹਦੇ ਅੰਦਰ ਜਿਹੜੇ ਸਜਾਵਾਂ ਆਈਆਂ ਨੇ ਬਹੁਤ ਸਿਟਿੰਗ ਕਾਉਂਸਲਰ ਜਿਹੜੇ ਕਾਂਗਰਸ ਵਲੇ ਦੇ ਕਾਉਂਸਲਰ ਸੀਗੇ ਐਮਐਲਏ ਸੀਗੇ ਐਮਪੀ ਸੀਗੇ ਸਭ ਉਹੀ ਨੇ ਕਿਉਂਕਿ ਕਾਂਗਰਸ ਨੇ ਸਭ ਨੂੰ ਇਨਾਮ ਦਿੱਤੇ ਸੀਗੇ ਹੁਣ ਜੋ ਕੇਸ ਅੰਦਰ ਅਸੀਂ ਅੱਜ ਆਏ ਸੀ ਤੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਬੀਜੇਪੀ ਨੇ ਮਹੌਲੀ ਦੇ ਅੰਦਰ ਸਾਡੇ ਵਿਸ਼ੇਸ਼ ਸਾਹਿਬ ਦੀ ਇੱਕ ਵਾਰੀ ਇੱਕ ਪ੍ਰੋਗਰਾਮ ਰੱਖਿਆ ਸੀਗਾ ਜੋ ਗੁਰਦੁਆਰਾ ਸਾਹਿਬ ਵਿਖੇ ਸ਼ੁਕਰਾਨੇ ਦਾ ਸਮਾਗਮ ਸੀਗਾ ਔਰ ਉੱਥੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਜੋ ਸਾਨੂੰ ਇਹ ਲੰਬੇ ਸਮੇਂ ਤੋਂ ਬਾਅਦ ਇਹ ਗੁਰੂ ਸਾਹਿਬ ਦੀ ਰਹਿਮਤ ਬਖਸ਼ਿਸ਼ ਔਰ ਬਲ ਮਿਲਿਆ ਔਰ ਇਸ ਕੇ ਸੰਦਰਭ 40 ਸਾਲ ਤੋਂ ਬਾਅਦ ਔਰ ਇਸ ਤੋਂ ਪਿਛਲੇ ਕੇ ਸੱਜਨ ਕੁਮਾਰ ਦੇ ਅੰਦਰ ਲਗਭਗ 33 ਸਾਲ ਤੋਂ ਬਾਅਦ ਅਸੀਂ ਇਨਸਾਫ ਲੈਣ ਚ ਕਾਮਯਾਬ ਹੋਏ ਸੀ ਜਗਦੀਸ਼ ਟੈਕਟਰ ਦੀ ਜਿਹਦੀ ਕਾਂਗਰਸ ਨੇ ਜਿਸ ਨੂੰ ਐਸਆਈਟੀ ਬਣਾ ਕੇ ਕਲੀਨ ਚਿੱਟ ਦੇ ਦਿੱਤੀ ਸੀਗੀ ਮਾਫ ਕਰਨਾ ਜਿਹਨੂੰ ਕਲੀਨ ਚਿੱਟ ਦੇ ਦਿੱਤੀ ਸੀ ਸੀਬੀਆਈ ਦੇ ਮਾਧਿਅਮ ਤੋਂ ਉਸ ਦੀ ਵੀ ਐਸਆਈਟੀ ਬਣਾ ਕੇ ਉਸ ਕੇਸ ਨੂੰ ਵੀ ਦੁਬਾਰਾ ਖੋਲ ਲਿਆ ਗਿਆ ਉਸ ਅੰਦਰ ਚਾਰਜ ਸ਼ੀਟ ਫਾਈਲ ਹੋ ਚੁੱਕੀ ਆ ਔਰ ਚਾਰजेस ਫ੍ਰੇਮ ਕਰਨ ਦਾ ਅੱਗੇ ਕੋਰਟ ਵੱਲੋਂ ਜੁੜਿਆ ਸੰਗਿਆਨ ਦੇ ਆ ਜਾ ਰਿਹਾ ਸੋ ਜਿੱਥੇ ਅਸੀਂ ਅੱਜ ਧੰਨਵਾਦ ਕਰਦੇ ਆਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਇੱਕ ਲੰਬੇ ਸਮੇਂ ਤੋਂ ਬਾਅਦ ਇੱਕ ਲੰਬੀ ਜਦੋਜਹਿਦ ਤੋਂ ਬਾਅਦ ਜਿੱਥੇ ਦਿੱਲੀ ਦੇ ਅੰਦਰ ਇਹਨਾਂ ਕਾਤਲਾਂ ਨੂੰ ਨਕੇਲ ਪਾ ਕੇ ਜੇਲ੍ਹਾਂ ਚ ਪਾਇਆ ਉੱਥੇ ਹੀ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਦੇਸ਼ ਦੇ ਅਲੱਗ-ਗਲਗ ਕੋਨਿਆਂ 'ਚ ਕਾਨਪੁਰ ਅੰਦਰ ਵੀ ਲਗਭਗ ਹੁਣ ਤੱਕ 80 ਐਸੇ ਲੋਕ ਜਿਹੜੇ ਪਿਛਲੇ 3 ਸਾਲਾਂ ਦੇ ਅੰਦਰ ਲਗਭਗ 2.5 ਸਾਲਾਂ ਦੇ ਅੰਦਰ 80 ਐਸੇ ਲੋਕ ਨੇ ਜਿਹੜੇ ਐਸਆਈਟੀ ਨੇ ਹੁਣ ਤੱਕ ਅਰੈਸਟ ਕੀਤੇ ਨੇ ਕਾਨਪੁਰ ਦੇ ਸਿੱਕ ਕਪਲਿਆਮ ਅੰਦਰ ਇਹ ਵੀ ਲਗਭਗ 37-38 ਸਾਲਾਂ ਬਾਅਦ ਕਾਰਵਾਈ ਸ਼ੁਰੂ ਹੋਈ ਇਹ ਲੋਕੋ ਸੀਗੇ ਜਿਹੜੇ ਆਪਣੇ ਘਰਾਂ ਨਾਲ ਆਰਾਮ ਨਾਲ ਬੈਠੇ ਹੋਏ ਸੀਗੇ ਜਿਨ੍ਹਾਂ ਨੂੰ ਲੱਗਦਾ ਸੀ ਕਿ ਕਦੀ ਜ਼ਿੰਦਗੀ ਚੋਂ ਕੋਈ ਸਾਫਤ ਕੱਬ ਲੈ ਨਹੀਂ ਸਕਦਾ ਇਸੇ ਤਰ੍ਹਾਂ ਦਿੱਲੀ ਦੇ ਹੋਰ ਕੇਸਿਸ ਦੇ ਅੰਦਰ ਇਸ ਐਸਐਸਆਈਟੀ ਨੇ ਹੁਣ ਤੱਕ ਬਹੁਤ ਲੋਕਾਂ ਨੂੰ ਸਜ਼ਾਵਾ ਦਿੱਤੀਆਂ ਨੇ ਇਸ ਐਸਐਸਆਈਟੀ ਦੇ ਮਾਧਿਅਮ ਤੋਂ ਜਿਹੜੇ ਕੇਸ ਬੜਾਏ ਗਏ ਉਹਨਾਂ 'ਚ ਸਜ਼ਾਏ ਮੌਤ ਵੀ ਹੋਈਆਂ ਨੇ ਉਮਰ ਕੈਦ ਵੀ ਹੋਈਆਂ ਨੇ ਲੋਕਾਂ ਨੂੰ ਉਹ ਸਾਰੇ ਉਹ ਕਤਲੇਆਮ ਕਰਨ ਵਾਲੇ ਕਾਤਲ ਨੇ ਜਿਹੜੇ ਹੁਣ ਤੱਕ ਬਿਲਕੁਲ ਬੇਖੌਫ ਹੋ ਕੇ ਘੁੰਮਦੇ ਸੀ ਉਹਨਾਂ ਤੇ ਕੇਸ ਵੀ ਦਰਜ ਨਹੀਂ ਹੋਏ ਸੀ ਐਸ ਆਈ ਪੀ ਨੇ ਆ ਕੇ ਐਸੇ ਅਨੇਕਾਂ ਕੇਸਾਂ ਨੂੰ ਖੋਲ ਕੇ ਤੇ 1984 ਦੇ ਸਿੱਖ ਕਤਲੇਆਮ ਕਰਨ ਵਾਲਿਆਂ ਨੂੰ ਸਜ਼ਾਵਾ ਦਿੱਤੀਆਂ ਨੇ ਸੋ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ ਇਹ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੁਡੀਸ਼ਰੀ ਦਾ ਧੰਨਵਾਦ ਕਰਦੇ ਹਾਂ ਔਰ ਖਾਸ ਤੌਰ ਤੇ ਮੈਂ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਇਸ ਲੜਾਈ ਨੂੰ ਲੜਨ 'ਚ ਬਹੁਤ ਵੱਡਾ ਯੋਗਦਾਨ ਦਿੱਤਾ ਕੋਈ ਗਵਾਹੀ ਦੇਣ ਵਾਸਤੇ ਪਿਆਰ ਨਾ ਹੋਵੇ ਜਦੋਂ ਪਰਵਾਰਾਂ ਨੇ ਆਪਣੇ ਸਾਹਮਣੇ ਇੰਨਾ ਭਿਆਨਕ ਦ੍ਰਿਸ਼ ਦੇਖਿਆ ਹੋਵੇ ਆਪਣੇ ਪਰਿਵਾਰ ਦੇ ਜੀਆਂ ਨੂੰ ਜਾਂਦੇ ਦੇਖਿਆ ਹੋਵੇ ਕਾਨੂੰਨ ਤੋਂ ਸਰਕਾਰ ਤੋਂ ਵਿਸ਼ਵਾਸ ਛੁੱਟ ਚੁੱਕਿਆ ਹੋਵੇ ਪਰ 35 35 ਸਾਲ ਤੋਂ ਇਨਸਾਫ ਨਾ ਮਿਲਿਆ ਹੋਵੇ ਫੇਰ ਵੀ ਪਰਿਵਾਰ ਦੇ ਲੋਕ ਅੱਗੇ ਆ ਕੇ ਕਹਿਣ ਕਿ ਜੇ ਸਾਨੂੰ ਇਨਸਾਫ ਮਿਲੂਗਾ ਤੇ ਅਸੀਂ ਗਵਾਹਾਂ ਗਵਾਹੀਆਂ ਦੇਣ ਨੂੰ ਤਿਆਰ ਆਂ ਸੋ ਉਹਨਾਂ ਪਰਿਵਾਰਾਂ ਦਾ ਵੀ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਸਾਡਾ ਇਸ ਲੜਾਈ 'ਚ ਯੋਗਦਾਨ ਪਾਇਆ ਦੂਜਾ ਦਿੱਲੀ ਤੋਂ ਅੱਜ ਕੱਲ ਪਕੌੜਾ ਦਲ ਇੱਥੇ ਪਹੁੰਚ ਆਇਆ ਕਿ ਸੱਜੇ ਪਕੌੜਾ ਦਲ ਨਹੀਂ ਆਗਾ ਇਹ ਆਪ ਦਾ ਨਾਮ ਹੀ ਬਿਮਾਰੀ ਆ ਜਿਹੜੀ ਦਿੱਲੀ ਨੂੰ ਝਾੜ ਕੇ ਹੁਣ ਪੰਜਾਬ ਵਾਲੇ ਪਾਸੇ ਮੂੰਹ ਕਰ ਲਿਆ ਹਰਾਨ ਕੀ ਇਸ ਗੱਲ ਦੀ ਆ 10 ਸਾਲ ਜੇ ਦਿੱਲੀ ਨੂੰ ਝਾੜਦੇ ਔਰ ਕਹਿੰਦੇ ਰਹੇ ਸਾਡਾ ਮਾਡਲ ਆ ਮਾਡਲ ਆ ਮਾਡਲ ਆ ਉਹ ਸਾਰਾ ਮਾਡਲ ਵਸੇ ਪੰਜਾਬ ਚ ਲੈ ਕੇ ਆਉਣਾ ਏ ਹੁਣ ਇੱਥੇ ਹੀ ਮਨੀਸ਼ ਸੁਸੋਦੀਆ ਜੀ ਘੁੰਦੇ ਪਏ ਨੇ ਇੱਥੇ ਹੀ ਸਿੰਦਰ ਜੈਨ ਘੁੰਦੇ ਪਏ ਨੇ ਕੱਲ ਦੇ ਉਹ ਵਿਵਾਸਨਾ ਦੇ ਨਾਮ ਉੱਤੇ 50 ਗੱਡੀਆਂ ਦੇ ਕਾਫਲੇ ਨਾਲ 100 ਕਮਾਂਡੋ ਦੇ ਨਾਲ ਬੁਲਟ ਪ੍ਰੂਫ ਗੱਡੀਆਂ ਲੈਂਡ ਕਰੂਜ਼ਰ ਦੇ ਨਾਲ ਫਾਇਰ ਬ੍ਰਗੇਡ ਦੀਆਂ ਗੱਡੀਆਂ ਰੈਂਬੂਲੈਂਸ ਨਾਲ ਇੱਕ ਹੋਰ ਦਿੱਲੀ ਦੇ ਮਾਲਕ ਜਿਹੜੇ ਆਪ ਨੂੰ ਦੱਸਦੇ ਸੀ ਅੱਜ ਕੱਲ੍ਹ ਕਰਾਇਦਾਰ ਵੀ ਨਹੀਂ ਰਹੇ ਉਹ ਇੱਥੇ ਆਇਓ ਇਹਨੇ ਵੀ ਪਾਸਨਾ ਕਰਨ ਇਹੋ ਪਾਸਨਾ ਕੈਸੀ ਆ ਕਿਸੇ ਨੂੰ ਸਮਝ ਨਹੀਂ ਆ ਰਹੀ ਅਲੱਗ-ਅਲੱਗ ਲੋਕ ਅਲੱਗ-ਅਲੱਗ ਚਰਚਾਾਂ ਵਿੱਚ ਬਜਾਜ ਕਰ ਰਹੇ ਨੇ ਕੁਝ ਕਹਿ ਰਹੇ ਨੇ ਇਸ ਉਪਾਸਨਾ ਦੇ ਨਾਮ ਉੱਤੇ ਭਗਵੰਤ ਮਾਨ ਨੂੰ ਹਟਾਉਣਾ ਹੈ ਕੁਝ ਕਹਿ ਰਹੇ ਨੇ ਇਸ ਪੂਜਨਾ ਦੇ ਨਾਮ ਦੇ ਉੱਤੇ ਰਾਜ ਸਭਾ ਚ ਜਾਣਾ ਹੈ ਪਰ ਮੈਨੂੰ ਹੈਰਾਨ ਕਿ ਇਸ ਗੱਲ ਦੀ ਆ ਜਿਹੜਾ ਸੰਗਿਆਨ ਤੁਹਾਨੂੰ ਲੈਣਾ ਚਾਹੀਦਾ ਹੈ ਉਹ ਇਹ ਆ ਤਿੰਨ ਸਾਲ ਹੋ ਗਏ ਨੇ ਸਰਕਾਰ ਸੁੱਤੀ ਪਈ ਸੀ ਜਦੋਂ ਪੰਜਾਬ ਤੇ ਡਰਗਸ ਚਰਮ ਸੀਮਾ ਤੇ ਸੀਗਾ ਸਕੂਲਾਂ ਚ ਵੀ ਨਸ਼ਾ ਪਹੁੰਚ ਚੁੱਕਿਆ ਹੈ ਕੋਈ ਵਰਗ ਨਹੀਂ ਬੱਚਾ ਜਿਹੜਾ ਇਸ ਨਸ਼ੇ ਤੋਂ ਬਚਿਆ ਹੋਵੇ